ਪੂਰੇ ਦੇਸ਼ 'ਚ ਅੱਜ ਮਨਾਇਆ ਜਾ ਰਿਹਾ 76ਵਾਂ ਗਣਤੰਤਰ ਦਿਵਸ। ਦਿੱਲੀ 'ਚ ਤਿਰੰਗਾ ਲਹਿਰਾਉਣਗੇ ਰਾਸ਼ਟਰਪਤੀ ਦ੍ਰੌਪਦੀ ਮੁਰਮੂ। ਰਾਸ਼ਟਰਪਤੀ ਭਵਨ ਤੋਂ ਸ਼ੁਰੂ ਹੋ ਕੇ ਲਾਲ ਕਿਲੇ ਤੇ ਸੰਪੰਨ ਹੋਵੇਗੀ ਪਰੇਡ। ਦਿੱਲੀ ਦੇ ਕਰਤੱਵਯ ਪਥ ਤੇ ਅੱਜ ਦਿਖੇਗੀ ਭਾਰਤ ਦੀ ਤਾਕਤ। ਦੇਸ਼ ਦੀਆਂ ਸੈਨਾਵਾਂ ਦਾ ਦਿਖੇਗਾ ਜੋਸ਼। ਆਧੁਨਿਕ ਡਿਫੈਂਸ ਹਥਿਆਰਾਂ ਦੀ ਹੋਵੇਗੀ ਪ੍ਰਦਰਸ਼ਨੀ। ਮਿਲਟਰੀ ਤਾਕਤ ਦੇ ਨਾਲ ਨਾਲ ਕਰਤੱਵਯ ਪਥ ਤੇ ਦਿਖੇਗਾ ਦੇਸ਼ ਦਾ ਸੱਭਿਆਚਾਰ। 31 ਝਾਕੀਆਂ ਜ਼ਰੀਏ ਦਿਖੇਗੀ ਭਾਰਤ ਦੀ ਵੰਨ-ਸੁਵੰਨਤਾ। ਪੰਜਾਬ ਦੀ ਝਾਕੀ 'ਚ ਦਿਖੇਗਾ ਅਮੀਰ ਸੱਭਿਆਚਾਰ। ਗਣਤੰਤਰ ਦਿਵਸ ਮੌਕੇ ਦੇਸ਼ ਭਰ 'ਚ ਟਰੈਕਟਰ ਮਾਰਚ ਕੱਢਣਗੇ ਕਿਸਾਨ। ਅੰਮ੍ਰਿਤਸਰ 'ਚ ਸਰਵਣ ਸਿੰਘ ਪੰਧੇਰ ਕਰਨਗੇ ਅਗਵਾਈ। ਸ਼ੰਭੂ ਤੇ ਖਨੌਰੀ ਬਾਰਡਰ ਤੇ ਵੀ ਹੋਵੇਗਾ ਮਾਰਚ। ਕਸ਼ਮੀਰ ਦੇ ਲੋਕਾਂ ਨੂੰ ਅੱਜ ਵੱਡਾ ਤੋਹਫਾ ਦੇਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਕਟਰਾ ਤੋਂ ਸ਼੍ਰੀਨਗਰ ਤੱਕ ਚੱਲਣ ਵਾਲੀ ਕਸ਼ਮੀਰ ਦੀ ਪਹਿਲੀ ਵੰਦੇ ਭਾਰਤ ਟ੍ਰੇਨ ਨੂੰ ਦਿਖਾਉਣਗੇ ਹਰੀ ਝੰਡੀ। ਲੋਕਾਂ ਲਈ ਸੈਮੀ ਹਾਈ ਸਪੀਡ ਯਾਤਰਾ ਦਾ ਪਹਿਲਾ ਹੋਵੇਗਾ ਤਜਰਬਾ। ਲੁਧਿਆਣਾ ਦੇ ਸਕੂਲ ਆਫ ਐਮੀਨੈਂਸ ਦੇ ਮਾਮਲੇ 'ਚ ਨਵਾਂ ਟਵਿਸਟ। News18 ਤੇ ਬੋਲੇ ਬਰਖਾਸਤ ਮੈਨੇਜਰ, ਪ੍ਰਿੰਸੀਪਲ ਨੇ ਮੈਨੂੰ ਭਰੋਸੇ 'ਚ ਲੈ ਕੇ ਫਸਾਇਆ, ਬੱਚਿਆਂ ਤੋਂ ਚੁਕਵਾਈਆਂ ਸੀ ਰੇਤੇ ਦੀਆਂ ਬੋਰੀਆਂ। ਐਚਐਸ ਫੁਲਕਾ ਦੀ ਜਥੇਦਾਰ ਰਘਬੀਰ ਸਿੰਘ ਨੂੰ ਅਪੀਲ, ਕਿਹਾ ਸਿਆਸੀ ਪਾਰਟੀਆਂ ਦੇ ਧਾਰਮਿਕ ਚੋਣਾਂ ਲੜਨ ਤੇ ਲੱਗੀ ਪਾਬੰਦੀ, ਸਿਆਸੀ ਪਾਰਟੀ ਨਹੀਂ ਲੜੇਗੀ ਧਾਰਮਿਕ ਚੋਣ, ਜਥੇਦਾਰ ਦੇਣ ਹੁਕਮ। ਗੁਰਪ੍ਰਤਾਪ ਸਿੰਘ ਵਡਾਲਾ ਦਾ ਅਕਾਲੀ ਦਲ ਤੇ ਵੱਡਾ ਇਲਜ਼ਾਮ। News18 ਤੇ ਬੋਲੇ ਵਡਾਲਾ, ਕਿਹਾ ਅਕਾਲੀ ਦਲ ਨੇ ਐਸਜੀਪੀਸੀ ਪ੍ਰਧਾਨ ਦਾ ਛੋਟਾ ਕੀਤਾ ਕੱਦ। ਫਗਵਾੜਾ ਮੇਅਰ ਦੀ ਚੋਣ ਮੁਲਤਵੀ। ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੀ ਨਹੀਂ ਹੋ ਸਕੀ ਚੋਣ। ਬਹੁਮਤ ਸਾਬਤ ਨਾ ਹੋਣ ਕਾਰਨ ਨਹੀਂ ਹੋ ਸਕੀ ਚੋਣ। 139 ਸ਼ਖਸੀਅਤਾਂ ਲਈ ਪਦਮ ਅਵਾਰਡ ਦਾ ਐਲਾਨ। ਹਾਕੀ ਖਿਡਾਰੀ ਸ੍ਰੀਜੇਸ਼ ਨੂੰ ਮਿਲੇਗਾ ਪਦਮ ਭੂਸ਼ਣ। ਪਦਮ ਸ਼੍ਰੀ ਨਾਲ ਸਨਮਾਨੇ ਜਾਣਗੇ ਕ੍ਰਿਕਟ ਖਿਡਾਰੀ ਆਰ ਅਸ਼ਵਿਨ। ਗਾਇਕਾ ਜਸਪਿੰਦਰ ਨਰੂਲਾ ਵੀ ਪਦਮ ਸ਼੍ਰੀ ਨਾਲ ਹੋਣਗੇ ਸਨਮਾਨਿਤ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਬਾਜ ਸਿੰਘ। ਤਾਂ News18 ਵੱਲੋਂ ਵੀ ਸਾਰੇ ਦਰਸ਼ਕਾਂ ਨੂੰ ਗਣਤੰਤਰ ਦਿਵਸ ਦੀਆਂ ਵਧਾਈਆਂ। ਤਾਂ ਅੱਜ ਦੇਸ਼ ਮਨਾ ਰਿਹਾ 76ਵਾਂ ਗਣਤੰਤਰ ਦਿਵਸ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਇਸ ਝੰਡਾ ਲਹਿਰਾਉਣਗੇ ਤੇ ਪੀਐਮ ਮੋਦੀ ਵੀ ਇਸ ਸਮਾਰੋਹ ਦਾ ਹਿੱਸਾ ਬਣਨਗੇ। ਇਸ ਦੇ ਨਾਲ ਹੀ ਕਰਤੱਵਯ ਪਥ ਤੋਂ ਦੁਨੀਆ ਭਾਰਤ ਦੀ ਤਾਕਤ ਦੇਖੇਗੀ। ਵੱਖ-ਵੱਖ ਸੂਬਿਆਂ ਵੱਲੋਂ ਜੋ ਹੈ ਝਾਕੀਆਂ ਕੱਢੀਆਂ ਜਾਣਗੀਆਂ ਤੇ ਇਸ ਦੌਰਾਨ ਪੰਜਾਬ ਦੇ ਵਿਰਸੇ ਦੀ ਵੀ ਝਲਕ ਦੇਖਣ ਨੂੰ ਮਿਲੇਗੀ। ਇਸ ਦੌਰਾਨ ਇੰਡੋਨੇਸ਼ੀਆ ਦੇ ਜੋ ਰਾਸ਼ਟਰਪਤੀ ਪ੍ਰੋਬੋਵੋ ਜੋ ਨੇ ਉਹ ਮੁੱਖ ਮਹਿਮਾਨ ਹੋਣਗੇ ਤੇ ਵੱਖ-ਵੱਖ ਹੋਰ ਥਾਵਾਂ ਤੋਂ ਵੀ ਮੁੱਖ ਮਹਿਮਾਨ ਇਸ ਸਮਾਰੋਹ ਦਾ ਹਿੱਸਾ ਬਣਨਗੇ। ਤੇ ਅੱਜ ਦੇਸ਼ ਜੋ ਹੈ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ, ਜਿਸ ਦੇ ਚੱਲਦੇ ਕਰਤੱਵਯ ਪਥ ਤੇ ਪਰੇਡ ਕੱਢੀ ਜਾਵੇਗੀ। ਇਸ ਦੌਰਾਨ ਭਾਰਤ ਦੀ ਤਾਕਤ ਦੇਖਣ ਨੂੰ ਮਿਲੇਗੀ, ਜੋ ਭਾਰਤ ਦੀਆਂ ਸੈਨਾਵਾਂ ਵੱਲੋਂ ਜੋ ਹੈ ਆਪਣਾ ਜੋਸ਼ ਦਿਖਾਇਆ ਜਾਵੇਗਾ, ਆਪਣੀ ਤਾਕਤ ਦਿਖਾਈ ਜਾਵੇਗੀ। ਇਸ ਤੋਂ ਇਲਾਵਾ ਵੱਖ-ਵੱਖ ਸੂਬਿਆਂ ਵੱਲੋਂ ਜੋ ਝਾਕੀਆਂ ਹੈ ਉਹ ਵੀ ਕੱਢੀਆਂ ਜਾਣਗੀਆਂ ਤੇ ਇਸ ਦੌਰਾਨ ਪੰਜਾਬ ਦੇ ਵਿਰਸੇ ਦੀ ਵੀ ਝਲਕ ਦੇਖਣ ਨੂੰ ਮਿਲੇਗੀ। ਇਸ ਵਾਰ ਜੋ ਪੰਜਾਬ ਦੀ ਝਾਕੀ ਹੈ ਉਸ ਨੂੰ ਵੀ ਇਸ ਪਰੇਡ 'ਚ ਸ਼ਾਮਲ ਕੀਤਾ ਗਿਆ, ਤਾਂ ਪੰਜਾਬ ਦੇ ਵਿਰਸੇ ਦੀ ਵੀ ਝਲਕ ਇਸ ਪਰੇਡ ਦੌਰਾਨ ਦੇਖਣ ਨੂੰ ਮਿਲੇਗੀ। ਇਸ ਦੌਰਾਨ ਜੋ ਇੰਡੋਨੇਸ਼ੀਆ ਦੇ ਰਾਸ਼ਟਰਪਤੀ ਨੇ ਉਹ ਮੁੱਖ ਮਹਿਮਾਨ ਵਜੋਂ ਇਸ ਸਮਾਰੋਹ 'ਚ ਸ਼ਾਮਲ ਹੋਣਗੇ। ਤਾਂ ਅੱਜ ਭਾਰਤ ਜੋ ਹੈ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ 26 ਜਨਵਰੀ ਵਾਲੇ ਦਿਨ। ਤਾਂ ਇਸ ਦੌਰਾਨ ਜੋ ਹੈ ਕਾਫੀ ਦਿਨਾਂ ਤੋਂ, ਪਿਛਲੇ ਦਿਨਾਂ ਤੋਂ ਤਿਆਰੀਆਂ ਚੱਲ ਰਹੀਆਂ ਸਨ। ਪੂਰੇ ਹਾਈ ਅਲਰਟ ਤੇ ਜੋ ਹੈ ਪੁਲਿਸ ਵੀ ਚੱਲ ਰਹੀ ਸੀ, ਜਿਸ ਦੇ ਚੱਲਦੇ ਹਾਈ ਅਲਰਟ ਜਾਰੀ ਕੀਤਾ ਹੋਇਆ ਸੀ। ਤਾਂ ਅੱਜ ਦੇਸ਼ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ, ਜਿਸ ਦੌਰਾਨ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੋ ਹੈ ਉਹ ਤਿਰੰਗਾ ਲਹਿਰਾਉਣਗੇ ਤੇ ਇਸ ਦੌਰਾਨ ਪੀਐਮ ਮੋਦੀ ਜੋ ਹੈ ਉਹ ਵੀ ਸਮਾਰੋਹ ਦਾ ਹਿੱਸਾ ਬਣਨਗੇ। ਕਰਤੱਵਯ ਪਥ ਤੇ ਜੋ ਪਰੇਡ ਕੱਢੀ ਜਾਵੇਗੀ ਉਸ ਦੇ ਵਿੱਚ ਵੱਖ-ਵੱਖ ਸੂਬਿਆਂ ਦੀਆਂ ਜੋ ਝਾਕੀਆਂ ਹੈ ਉਹਨਾਂ ਦੇ ਵਿੱਚ ਦੇਸ਼ ਦਾ ਸੱਭਿਆਚਾਰ ਜੋ ਹੈ ਉਹ ਦੇਖਣ ਨੂੰ ਮਿਲੇਗਾ ਤੇ ਇਸ ਦੌਰਾਨ ਪੰਜਾਬ ਦੇ ਵਿਰਸੇ ਦੀ ਵੀ ਇਸ ਪਰੇਡ ਦੇ ਵਿੱਚ ਝਲਕ ਦੇਖਣ ਨੂੰ ਮਿਲੇਗੀ। ਇਸ ਦੌਰਾਨ ਜੋ ਭਾਰਤੀ ਹਵਾਈ ਸੈਨਾ ਹੈ ਉਹ ਵੀ ਆਪਣਾ ਦਮ ਦਿਖਾਏਗੀ। ਭਾਰਤੀ ਹਵਾਈ ਸੈਨਾ ਦੇ 40 ਜਹਾਜ਼ਾਂ ਦਾ ਸ਼ਾਨਦਾਰ ਫਲਾਈ ਪਾਸਟ ਹੋਵੇਗਾ ਤੇ ਇਸ ਤੋਂ ਇਲਾਵਾ ਜੋ ਤਿੰਨੇ ਸੈਨਾਵਾਂ ਨੇ ਉਹ ਵੀ ਆਪਣਾ ਦਮ ਦਿਖਾਉਣਗੀਆਂ ਤੇ ਭਾਰਤ ਦੀ ਤਾਕਤ ਜੋ ਹੈ ਉਹ ਦੁਨੀਆ ਦੇਖੇਗੀ। ਤਾਂ ਬਿਲਕੁਲ ਅੱਜ ਭਾਰਤ ਆਪਣਾ 76ਵਾਂ ਗਣਤੰਤਰ ਦਿਵਸ ਮਨਾ ਰਿਹਾ ਹੈ, ਜਿਸ ਦੇ ਚੱਲਦੇ ਕਈ ਦਿਨਾਂ ਤੋਂ ਬਿਲਕੁਲ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਤਾਂ ਅੱਜ 76ਵਾਂ ਗਣਤੰਤਰ ਦਿਵਸ ਮਨਾ ਰਿਹਾ, ਰਾਸ਼ਟਰਪਤੀ ਦ੍ਰੌਪਦੀ ਮੁਰਮੂ ਜੋ ਹੈ ਉਹ ਝੰਡਾ ਲਹਿਰਾਉਣਗੇ, ਪੀਐਮ ਮੋਦੀ ਵੀ ਇਸ ਸਮਾਰੋਹ ਦਾ ਹਿੱਸਾ ਬਣਨਗੇ ਤੇ ਕਰਤੱਵਯ ਪਥ ਤੋਂ ਜੋ ਦੁਨੀਆ ਹੈ ਉਹ ਭਾਰਤ ਦੀ ਤਾਕਤ ਦੇਖੇਗੀ। ਕਰਤੱਵਯ ਪਥ ਤੇ ਭਾਰਤ ਦੀਆਂ ਸੈਨਾਵਾਂ ਵੱਲੋਂ ਜੋ ਹੈ ਪਰੇਡ ਕੱਢੀ ਜਾਵੇਗੀ ਤੇ ਆਪਣਾ ਦਮ ਦਿਖਾਇਆ ਜਾਵੇਗਾ ਤੇ ਇਸ ਦੇ ਨਾਲ ਵੱਖ-ਵੱਖ ਸੂਬਿਆਂ ਦੀਆਂ ਝਾਕੀਆਂ ਵੀ ਦੇਖਣ ਨੂੰ ਮਿਲਣਗੀਆਂ। ਇਸ ਦੇ ਨਾਲ ਹੀ 139 ਸ਼ਖਸੀਅਤਾਂ ਲਈ ਪਦਮ ਅਵਾਰਡ ਦਾ ਐਲਾਨ ਕੀਤਾ ਗਿਆ। 7 ਸ਼ਖਸੀਅਤਾਂ ਦਾ ਪਦਮ ਵਿਭੂਸ਼ਣ ਨਾਲ ਸਨਮਾਨ ਹੋਵੇਗਾ, ਜਿਸ 'ਚ ਗਾਇਕਾ ਜਸਪਿੰਦਰ ਨਰੂਲਾ ਨੂੰ ਪਦਮ ਸ਼੍ਰੀ ਅਵਾਰਡ ਮਿਲੇਗਾ। ਇਸ ਵਾਰ ਚੰਡੀਗੜ੍ਹ ਤੋਂ ਸਾਬਕਾ ਚੀਫ ਜਸਟਿਸ ਜਗਦੀਸ਼ ਸਿੰਘ ਖੇਹਰ ਨੂੰ ਪਦਮ ਵਿਭੂਸ਼ਣ ਪੁਰਸਕਾਰ ਦੇਣ ਦਾ ਐਲਾਨ ਕੀਤਾ ਗਿਆ ਹੈ। ਪੰਜਾਬ 'ਚੋਂ ਕਲਾ ਦੇ ਖੇਤਰ 'ਚ ਹਰਜਿੰਦਰ ਸਿੰਘ ਸ਼੍ਰੀਨਗਰ ਵਾਲਿਆਂ ਨੂੰ ਪਦਮ ਸ਼੍ਰੀ ਪੁਰਸਕਾਰ ਮਿਲੇਗਾ, ਜਦਕਿ ਵਪਾਰ ਅਤੇ ਕਾਰੋਬਾਰ ਦੇ ਖੇਤਰ 'ਚ ਓਂਕਾਰ ਸਿੰਘ ਪਾਵਾ ਨੂੰ ਇਹ ਪੁਰਸਕਾਰ ਦੇਣ ਦਾ ਐਲਾਨ ਕੀਤਾ ਗਿਆ ਹੈ। ਪਦਮ ਸ਼੍ਰੀ ਨਾਲ ਇਸ ਦੇ ਨਾਲ ਹੀ ਜੋ ਗਾਇਕ ਅਰਿਜੀਤ ਸਿੰਘ ਨੇ ਉਹ ਵੀ ਪਦਮ ਸ਼੍ਰੀ ਨਾਲ ਸਨਮਾਨਿਤ ਹੋਣਗੇ।
ਕ੍ਰਿਕਟ ਖਿਡਾਰੀ ਆਰ ਅਸ਼ਵਿਨ ਜੋ ਹੈ, ਉਹਨਾਂ ਨੂੰ ਵੀ ਪਦਮ ਸ਼੍ਰੀ ਮਿਲੇਗਾ। ਇਸ ਤੋਂ ਇਲਾਵਾ ਜੋ ਹਾਕੀ ਖਿਡਾਰੀ PR Sreejesh ਨੇ, ਉਹਨਾਂ ਨੂੰ ਪਦਮ ਭੂਸ਼ਣ ਅਵਾਰਡ ਮਿਲੇਗਾ। ਪੈਰਾ ਓਲੰਪਿਕ ਨਿਸ਼ਾਨੇਬਾਜ਼ ਖਿਡਾਰੀ ਜੋ ਹੈ, ਉਹਨਾਂ ਨੂੰ ਵੀ ਇਹ ਅਵਾਰਡ ਮਿਲੇਗਾ। ਹਰਿਆਣਾ ਦੇ ਖਿਡਾਰੀ ਹਰਵਿੰਦਰ ਸਿੰਘ ਦਾ ਵੀ ਸਨਮਾਨ ਹੋਵੇਗਾ। ਫਿਲਮ ਨਿਰਦੇਸ਼ਕ ਸ਼ੇਖਰ ਕਪੂਰ ਪਦਮ ਭੂਸ਼ਣ ਨਾਲ ਸਨਮਾਨਿਤ ਹੋਣਗੇ। ਪੰਕਜ ਉਦਾਸ ਨੂੰ ਮਰਨ ਉਪਰੰਤ ਜੋ ਹੈ ਪਦਮ ਭੂਸ਼ਣ ਅਵਾਰਡ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮਹਾਰਾਸ਼ਟਰ ਦੇ ਮਰਹੂਮ ਸੀਐਮ ਮਨੋਹਰ ਜੋਸ਼ੀ ਨੂੰ ਵੀ ਮਰਨ ਉਪਰੰਤ ਪਦਮ ਭੂਸ਼ਣ ਮਿਲੇਗਾ। ਓਸਾਮੂ ਸੁਜ਼ੂਕੀ ਨੂੰ ਮਰਨ ਉਪਰੰਤ ਜੋ ਹੈ ਪਦਮ ਵਿਭੂਸ਼ਣ ਅਵਾਰਡ ਦਾ ਐਲਾਨ ਕੀਤਾ ਗਿਆ ਹੈ। ਇਸ ਦੇ ਨਾਲ ਹੀ ਸੁਜ਼ੂਕੀ ਮੋਟਰਸ ਦੇ ਮਾਲਕ ਸ਼੍ਰੀ ਓਸਾਮੂ ਸੁਜ਼ੂਕੀ ਜੋ ਹੈ, ਉਹਨਾਂ ਨੂੰ ਵੀ ਇਸ ਅਵਾਰਡ ਦਾ ਐਲਾਨ ਕੀਤਾ ਗਿਆ ਹੈ। ਤਾਂ 139 ਸ਼ਖਸੀਅਤਾਂ ਨੇ ਜਿਨ੍ਹਾਂ ਦੇ ਲਈ ਪਦਮ ਅਵਾਰਡ ਦਾ ਐਲਾਨ ਕੀਤਾ ਗਿਆ, ਜਿਨ੍ਹਾਂ ਦੇ ਵਿੱਚ 7 ਸ਼ਖਸੀਅਤਾਂ ਜੋ ਹੈ ਉਹਨਾਂ ਦਾ ਪਦਮ ਵਿਭੂਸ਼ਣ ਨਾਲ ਸਨਮਾਨ ਹੋਵੇਗਾ, ਜਿਸ ਦੇ ਵਿੱਚ ਗਾਇਕਾ ਜਸਪਿੰਦਰ ਨਰੂਲਾ ਜੋ ਨੇ, ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲੇਗਾ। ਇਸ ਤੋਂ ਇਲਾਵਾ ਜੋ ਗਾਇਕ ਅਰੀਜੀਤ ਸਿੰਘ ਨੇ, ਉਹਨਾਂ ਦਾ ਵੀ ਪਦਮ ਸ਼੍ਰੀ ਨਾਲ ਸਨਮਾਨ ਹੋਵੇਗਾ। ਕ੍ਰਿਕਟ ਖਿਡਾਰੀ ਆਰ ਅਸ਼ਵਿਨ ਜੋ ਹੈ, ਉਹਨਾਂ ਨੂੰ ਵੀ ਪਦਮ ਸ਼੍ਰੀ ਮਿਲੇਗਾ। ਇਸ ਤੋਂ ਇਲਾਵਾ ਜੋ ਹਾਕੀ ਖਿਡਾਰੀ PR Sreejesh ਨੇ, ਉਹਨਾਂ ਦੇ ਲਈ ਵੀ ਪਦਮ ਭੂਸ਼ਣ ਅਵਾਰਡ ਦਾ ਐਲਾਨ ਕੀਤਾ ਗਿਆ ਹੈ। ਲੁਧਿਆਣਾ ਸਕੂਲ ਮਾਮਲੇ 'ਚ ਨਵਾਂ ਟਵਿਸਟ ਦੇਖਣ ਨੂੰ ਮਿਲਿਆ। News18 ਤੇ ਬਰਖਾਸਤ ਮੈਨੇਜਰ ਨੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਕਿਹਾ ਕਿ ਪ੍ਰਿੰਸੀਪਲ ਨੇ ਮੈਨੂੰ ਭਰੋਸੇ 'ਚ ਲੈ ਕੇ ਫਸਾਇਆ। ਤਾਂ ਇਹ ਮੈਨੇਜਰ ਦਾ ਬਿਆਨ ਹੈ। ਉਹਨਾਂ ਨਾਲ ਹੀ ਮੈਨੇਜਰ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਫੋਨ ਤੇ ਆਪਣੀ ਗਲਤੀ ਕਬੂਲੀ ਤੇ ਮੈਨੇਜਰ ਜੋ ਨੇ, ਉਹਨਾਂ ਦਾ ਕਹਿਣਾ ਹੈ ਕਿ ਮੈਨੇਜਰ ਨੂੰ ਬਲੀ ਦਾ ਬੱਕਰਾ ਬਣਾਉਣ ਦੀ ਗੱਲ ਕਬੂਲੀ ਗਈ ਹੈ। ਇਸ ਦੇ ਨਾਲ ਹੀ ਸਾਥੀ ਟੀਚਰ ਨੇ ਵੀ ਸੱਚਾਈ ਦੱਸੀ ਹੈ। ਤਾਂ ਸਕੂਲ ਆਫ ਐਮੀਨੈਂਸ 'ਚ ਬੱਚਿਆਂ ਤੋਂ ਮਜ਼ਦੂਰੀ ਕਰਵਾਈ ਗਈ ਸੀ। ਸਕੂਲ ਮੈਨੇਜਰ ਨੂੰ ਸਿੱਖਿਆ ਮੰਤਰੀ ਨੇ ਬਰਖਾਸਤ ਕਰ ਦਿੱਤਾ ਹੈ। ਸਕੂਲ ਪ੍ਰਿੰਸੀਪਲ ਨੂੰ ਵੀ ਜੋ ਹੈ ਸਸਪੈਂਡ ਕੀਤਾ ਗਿਆ। ਤਾਂ ਕੁਝ ਦਿਨ ਪਹਿਲਾਂ ਜੋ ਹੈ ਲੁਧਿਆਣਾ ਤੋਂ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਜੋ ਬੱਚੇ ਸੀ, ਉਹਨਾਂ ਤੋਂ ਰੇਤੇ ਦੀਆਂ ਬੋਰੀਆਂ ਚੁਕਵਾਈਆਂ ਜਾ ਰਹੀਆਂ ਸਨ, ਜਿਸ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ ਜੋ ਮੈਨੇਜਰ ਹੈ ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਸਕੂਲ ਮੈਨੇਜਰ, ਤੇ ਜੋ ਸਕੂਲ ਪ੍ਰਿੰਸੀਪਲ ਹੈ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਤਾਂ ਇਸ ਮਾਮਲੇ 'ਚ ਹੁਣ ਨਵਾਂ ਟਵਿਸਟ ਦੇਖਣ ਨੂੰ ਮਿਲਿਆ। ਜੋ News18 ਤੇ ਬਰਖਾਸਤ ਮੈਨੇਜਰ ਨੇ, ਉਹਨਾਂ ਨੇ ਵੱਡਾ ਖੁਲਾਸਾ ਕੀਤਾ ਹੈ। ਮੈਨੇਜਰ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੇ ਮੈਨੂੰ ਭਰੋਸੇ 'ਚ ਲੈ ਕੇ ਫਸਾਇਆ ਹੈ ਤੇ ਪ੍ਰਿੰਸੀਪਲ ਨੇ ਫੋਨ ਤੇ ਆਪਣੀ ਗਲਤੀ ਕਬੂਲੀ ਹੈ। ਮੈਨੇਜਰ ਨੂੰ ਬਲੀ ਦਾ ਬੱਕਰਾ ਬਣਾਉਣ ਦੀ ਗੱਲ ਕਬੂਲੀ ਗਈ ਹੈ। ਇਸ ਦੇ ਨਾਲ ਹੀ ਸਾਥੀ ਟੀਚਰ ਨੇ ਵੀ ਸੱਚਾਈ ਦੱਸਦਿਆਂ ਦੱਸੀ ਹੈ। ਤਾਂ ਸਕੂਲ ਆਫ ਐਮੀਨੈਂਸ 'ਚ ਬੱਚਿਆਂ ਤੋਂ ਮਜ਼ਦੂਰੀ ਕਰਵਾਈ ਜਾ ਰਹੀ ਸੀ, ਜਿਸ ਦੇ ਵਿੱਚ ਹੁਣ ਬਰਖਾਸਤ ਮੈਨੇਜਰ ਨੇ ਵੱਡਾ ਖੁਲਾਸਾ ਕੀਤਾ। ਉਹਨਾਂ ਨੇ ਕਿਹਾ ਕਿ ਪ੍ਰਿੰਸੀਪਲ ਨੇ ਮੈਨੂੰ ਭਰੋਸੇ 'ਚ ਲੈ ਕੇ ਫਸਾਇਆ।
ਨਹੀਂ ਸਰ ਕੀਤਾ, ਪੁੱਛਿਆ ਵੀ ਨਹੀਂ ਵੀ ਕੁਲਦੀਪ ਤੂੰ ਕਿੱਦਾਂ ਵਾਂ, ਵੀ ਤੇਰੇ ਨਾਲ ਮੈਂ ਇੰਨਾ ਉਹ ਕੀਤਾ, ਤੁਸੀਂ ਸਰ ਫੋਨ ਨਹੀਂ ਕੀਤਾ ਮੈਨੂੰ।
ਮੈਂ ਤਾਂ ਦੇਖੋ, ਮੈਂ ਹੁਣ ਫਿਰਦਾ ਪਿਆ ਸੀ, ਠੀਕ ਹੈ, ਤੁਹਾਡਾ ਕਸੂਰਵਾਰ ਮੈਂ ਆ।
ਹਾਂਜੀ
ਤਾਂ ਜੇ ਤੁਹਾਨੂੰ ਮੈਂ ਇਹ ਗੱਲ ਕਹਿਣੀ ਹੈ ਕਿ ਜੇ ਤੁਹਾਨੂੰ ਕੰਮ ਕਿਤੇ ਨਹੀਂ ਮਿਲਦਾ, ਤੁਸੀਂ ਮੇਰੇ ਕੋਲ ਆ ਜਾਓ, ਮੇਰੀ ਕੰਪਨੀ ਚਲਾਓ, ਮੇਰੇ ਕੋਲ ਬੈਠੋ, ਠੀਕ ਹੈ।
ਸਰ ਠੀਕ ਹੈ ਸਰ ਤੁਹਾਡੀ ਗੱਲ, ਪਰ ਸਰ ਜਿਹੜੀ ਮੇਰੀ ਇਨਸਲਟ ਸਰ ਮੇਰੀ ਜਿਹੜੀ
ਹਾਂ, ਮੈਂ ਐਵਰੀ ਟਾਈਮ ਤੁਹਾਡੇ ਨਾਲ ਆ।
ਸਰ ਜਿਹੜੀ ਮੇਰੀ ਇਨਸਲਟ ਹੋਈ ਸਰ ਉਹਦਾ ਕੀ ਹੋਊਗਾ?
ਇਨਸਲਟ ਤਾਂ ਦੇਖੋ ਮੇਰੀ ਵੀ ਬਹੁਤ ਹੋ ਗਈ, ਮੈਂ ਤਾਂ ਬਹੁਤ ਹਾਈ ਫਾਈ ਬੰਦਾ, ਇੰਨਾ ਚੱਲਣਾ ਦਿੱਲੀ ਤੱਕ ਚੱਲਦਾ ਪਿਆ ਮੇਰਾ, ਚੱਲਦਾ ਪਿਆ।
ਹਾਂਜੀ ਨਹੀਂ ਸਰ ਦੇਖੋ ਤੁਹਾਡੇ ਕਹਿਣ ਤੇ ਮੈਂ ਸਾਈਨ ਕਰਤਾ, ਤੁਸੀਂ ਮੈਨੂੰ ਵਿਸ਼ਵਾਸ ਦਿਵਾਇਆ।
ਔਰ ਮੰਨ ਗਿਆ, ਮੈਂ ਮੰਨ ਗਿਆ, ਮੈਂ ਮੰਨਦਾ, ਮੈਂ ਤੇਰਾ ਰਿਣੀ ਆ, ਮੈਂ ਤੇਰਾ ਕਸੂਰਵਾਰ ਆ, ਮੈਂ ਕਹਿੰਦਾ ਰਿਹਾ ਮੈਂ ਤੇਰਾ ਕਸੂਰਵਾਰ ਆ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ ਪਤਾ।
ਹਾਂ, ਮੈਨੂੰ ਦੱਸ, ਮੈਨੂੰ ਹੁਕਮ ਦਾ ਲਾ ਕੇ ਤਾਂ ਮੈਂ ਤੇਰੀ ਕਿੱਦਾਂ ਭਰਪਾਈ ਕਰ ਸਕਦਾ? ਤੂੰ ਮੇਰੇ ਅੱਧੇ ਬੋਲ ਦੇ ਉੱਤੇ ਤੂੰ ਸਾਰਾ ਕੁਝ ਆਪਣੇ ਸਿਰ ਲੈ ਲਿਆ। ਮੈਂ ਮੰਨਦਾ ਇਸ ਗੱਲ ਨੂੰ, ਮੈਂ ਤੇਰਾ ਦੇਣਦਾਰ ਆ, ਮੇਰੇ ਕਰਕੇ ਹੋਇਆ ਸਾਰਾ ਕੁਝ, ਮੈਂ ਮੰਨਦਾ, ਪਰ ਮੈਨੂੰ ਹੁਕਮ ਲਾ ਕੇ ਮੈਂ ਤੇਰਾ ਕਿੱਦਾਂ ਭਰਪਾਈ ਕਰਾਂ, ਕਿੱਦਾਂ ਤੂੰ ਸੈਟੀਸਫਾਈ ਹੋਊਂਗਾ?
ਹਾਂਜੀ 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 ਸਰ। ਹਾਂਜੀ ਸਰ ਤੂੰ ਪ੍ਰਭਾਵਿਤ ਹੈ ਸਰ। ਦੇਖੋ ਤੁਸੀਂ ਮੈਨੂੰ ਨੌਕਰੀ ਸਰ ਲਵਾ ਸਕਦੇ ਹੋ, ਠੀਕ ਹੈ, ਵੈਲ ਐਂਡ ਗੁੱਡ, ਤੁਸੀਂ ਮੈਨੂੰ ਨੌਕਰੀ ਲਵਾ ਦੋਗੇ। ਸਰ ਜਿਹੜਾ ਮੈਂ ਧੱਬਾ ਲੱਗਿਆ ਸਰ ਉਹਦਾ ਮੈਂ ਕੀ ਕਰੂੰਗਾ?
ਧੱਬਾ ਨਹੀਂ, ਠੀਕ ਹੈ ਨਾ, ਮੈਂ ਉਹੀ ਦੱਸਦਾ ਮੈਂ ਵੀ ਹੁਣ ਕਿੱਦਾਂ ਮੈਂ ਕਿੱਦਾਂ ਤੁਹਾਨੂੰ ਸੈਟੀਸਫਾਈ ਕਰਾਵਾਂ, ਦੱਸੋ। ਇਨਸਲਟ ਲਈ ਤੂੰ ਮੈਨੂੰ ਦੱਸ, ਮੈਂ ਰੀਅਲੀ ਮੈਂ ਆਪਣੇ ਆਪ ਹੀ ਮੇਰੀ ਕੌਨਸ਼ੀਅਸ, ਮੈਂ ਅੱਜ ਸਕੂਲ ਵੀ ਇਹ ਗੱਲ ਕਰਦਾ ਰਿਹਾ, ਮੇਰਾ ਦਿਲ ਵੀ ਅੰਦਰੋਂ ਇਹੀ ਗੱਲ ਤੇ ਰੋਂਦਾ ਕਿ ਵੀ ਤੈਨੂੰ ਮੈਂ ਬਲੀ ਦਾ ਬੱਕਰਾ ਬਣਾ ਦਿੱਤਾ, ਤੈਨੂੰ ਮੈਂ ਬਲੀ ਦਾ ਬੱਕਰਾ ਬਣਾਤਾ।
ਹਾਂਜੀ ਹਾਂਜੀ ਸਰ ਦੇਖੋ ਨਾ ਸਰ ਮੇਰੀ ਜਿਹਦੇ ਕੰਪਨੀ ਮੈਂ EMPLOYE ਜਾਂ
ਠੀਕ ਹੈ ਨਾ, ਮੈਂ ਉਹੀ ਕਹਿੰਦਾ, ਮੈਂ ਦੱਸ ਮੈਂ ਤੇਰੇ ਲਈ ਕੀ ਕਰ ਸਕਦਾ ਹੁਣ, ਦੱਸ। ਕਿਸੇ ਮੈਨੇਜਰ ਕੋਲ ਪੇਸ਼ ਹੋਣਾ ਜਾਂ ਕਿਸੇ ਹੋਰ ਕੋਲ ਪੇਸ਼ ਹੋਣਾ, ਠੀਕ ਹੈ, ਤੇ ਕੰਮ ਲਈ ਮੈਨੂੰ ਜਿਵੇਂ ਮਰਜ਼ੀ ਤੁਸੀਂ ਜਿੱਦਾਂ ਮੈਨੂੰ ਹੁਕਮ ਲਾਉਂਗੇ, ਠੀਕ ਹੈ ਨਾ, ਮੈਂ ਤੇਰਾ ਕਸੂਰਵਾਰ ਆ, ਮੈਂ ਮੰਨਦਾ, ਮੇਰੇ ਤੋਂ ਗਲਤੀ ਹੋਈ ਆ, ਕਸੂਰਵਾਰ ਆ। ਮੈਨੂੰ ਨਹੀਂ ਸੀ ਪਤਾ ਕਿ ਗੇਮ ਏਦਾਂ ਇੱਧਰ ਨੂੰ ਚੱਲ ਜਾਊਗੀ, ਕਿੱਥੇ ਚੱਲ ਜਾਊਗੀ।
ਸਰ ਉਹ ਨਾ ਸਵੇਰੇ ਬੱਚੇ ਕੁਛ ਲੇਟ ਆਉਂਦੇ ਆ ਸਕੂਲੋਂ, ਸਕੂਲੇ ਲੇਟ ਆਉਂਦੇ ਤੇ ਉਹਨਾਂ ਨੂੰ ਸਰ ਗੇਟ ਤੇ ਰੋਕ ਲੈਂਦੇ ਗੇਟ ਤੇ। ਤੇ ਫਿਰ ਪ੍ਰਿੰਸੀਪਲ ਸਾਹਿਬ ਸਰ ਕਹਿੰਦੇ ਕਿ ਜਿਹੜੇ ਬੰਦੇ ਲੇਟ ਨੇ ਉਹਨਾਂ ਤੋਂ ਜਿਹੜਾ ਰੇਤਾ ਬਾਹਰ ਪਿਆ ਵਾ, ਜਿਹੜਾ ਕੰਮ ਚੱਲਦਾ ਪਿਆ ਵਾ, ਵੀ ਉਹ ਰੇਤਾ ਉੱਥੇ ਸਟਾਓ ਜਿੱਥੇ ਕੰਮ ਚੱਲਦਾ ਵਾ। ਤੇ ਫਿਰ ਉਹਨਾਂ ਨੇ ਜਾ ਕੇ ਉੱਥੇ ਅਨਾਊਂਸਮੈਂਟ ਵੀ ਕੀਤੀ ਸਟੇਜ 'ਤੇ ਜਾ ਕੇ, ਦੋ ਤਿੰਨ ਟੀਚਰਾਂ ਦੇ ਨਾਂ ਵੀ ਲਏ ਵੀ ਇਹਨਾਂ ਨੂੰ ਇਹ ਟੀਚਰ ਉੱਥੇ ਜਾਣ ਅਤੇ ਉਹ ਇਹ ਸਾਰਾ ਰੇਤਾ ਚੁਕਵਾਉਣ ਸਰ।
ਕਿਹਨਾਂ ਨੇ ਕੀਤੀ ਜੀ ਅਨਾਉਂਸਮੈਂਟ?
ਅਤੇ ਇਹ ਸਰ ਪ੍ਰਿੰਸੀਪਲ ਸਰ ਨੇ ਸਰ।
ਕੀ ਨਾਮ ਹੈ ਜੀ ਉਹਨਾਂ ਦਾ?
ਕੁਲਦੀਪ ਸਿੰਘ ਸੈਣੀ ਨਾਂ ਜੀ ਉਹਨਾਂ ਦਾ।
ਜੀ।
ਹਾਂਜੀ। ਅਤੇ ਸਰ ਉਹ ਤੋਂ ਬਾਅਦ ਸਰ ਮੈਂ ਵੀ ਸਰ ਇੱਧਰ ਆ ਗਿਆ ਜਿੱਥੇ ਕਰਦੇ ਪਏ ਸੀਗੇ, ਰੇਤਾ ਸੁੱਟਦੇ ਪਏ ਸੀਗੇ। ਅਤੇ ਉਹ ਸਰ ਥੋੜ੍ਹੀ ਦੇਰ ਬਾਅਦ ਸਰ ਉੱਥੇ ਮਤਲਬ ਮੀਡੀਆ ਦੇ ਸ਼ਾਇਦ ਬੰਦੇ ਆ ਗਏ ਥੋੜ੍ਹੀ ਦੇਰ ਬਾਅਦ, ਅਤੇ ਇਹਨਾਂ ਨੇ ਸਰ ਮੈਨੂੰ ਆਫਿਸ 'ਚ ਬੁਲਾ ਲਿਆ। ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਸਰ ਉੱਥੇ ਕੰਮ ਜਿੱਥੇ ਚੱਲਦਾ ਪਿਆ ਉੱਥੇ ਮੈਂ ਜਿੱਥੇ ਮਿਸਤਰੀ ਲੱਗਿਆ ਸੀਗਾ, ਬਾਥਰੂਮ ਬਣਦੇ ਪਏ, ਮੈਂ ਉੱਥੇ ਸਰ ਬੈਠਾ ਸੀਗਾ। ਅਤੇ ਜਦੋਂ ਇਹ ਮੈਨੂੰ ਅੰਦਰ ਬੁਲਾ ਲਿਆ ਸਰ ਇਹਨਾਂ ਨੇ, ਅਤੇ ਕਹਿੰਦੇ ਵੀ ਕੁਲਦੀਪ ਇੱਦਾਂ ਕਰਕੇ ਵੀ।
ਇਹ ਕਿਸੇ ਨੇ ਫੋਟੋ ਪਾਤੀ ਵੀ ਬੱਚੇ ਕੰਮ ਕਰਦੇ ਪਏ ਆ, ਤੇ ਇਹ ਬਈ ਇਹ ਹੁਣ ਮਾਮਲਾ ਵੀ ਜ਼ਿਆਦਾ ਉਹ ਹੋ ਗਿਆ, ਵੀ ਤੂੰ ਐਂ ਕਰ ਵੀ ਇੱਕ ਪੇਪਰ ਤੇ ਲਿਖ ਕੇ ਦੇ ਦੇ ਮੈਨੂੰ ਬਈ ਇਹ ਆਪਣਾ ਵੀ ਮੈਂ ਕੰਮ ਕਰਾਇਆ, ਮੇਰੇ ਤੋਂ ਵੀ ਗਲਤੀ ਹੋ ਗਈ, ਤੇ ਵੀ ਇਨਕੁਆਇਰੀ ਮੈਂ ਹੀ ਕਰਨੀ ਆ, ਵੀ ਜਾਂ ਵੀ ਜਿਹੜੀ ਸੀਓ ਮੈਡਮ ਹੁੰਦੀ ਆ ਕਚਹਿਰੀ ਬੰਦੇ ਸ਼ਾਇਦ DO madam, ਵੀ ਉਹ ਕਰਨਗੇ, ਵੀ ਤੈਨੂੰ ਕੁਛ ਨਹੀਂ ਹੁੰਦਾ ਤੇ ਵੀ ਨੋਰਮਲ ਚੀਜ਼ ਆ ਇਹ। ਤੇ ਸਰ ਮੈਨੂੰ ਪਤਾ ਨਹੀਂ ਸੀ ਇਹ ਚੀਜ਼ ਦਾ, ਕਿਉਂਕਿ ਮੈਨੂੰ ਹਜੇ ਤਾਂ 15 ਦਿਨ ਹੀ ਹੋਏ ਸਰ ਆਏ, ਮੈਨੂੰ ਤਾਂ ਪਤਾ ਨਹੀਂ ਸੀ ਵੀ ਇਹ ਕਿੱਦਾਂ ਦੇ ਬੰਦੇ ਨੇ।
ਫਗਵਾੜਾ ਮੇਅਰ ਦੀ ਚੋਣ ਮੁਲਤਵੀ ਕਰ ਦਿੱਤੀ ਗਈ ਹੈ। ਮੇਅਰ, ਸੀਨੀਅਰ ਡਿਪਟੀ ਮੇਅਰ ਦੀ ਚੋਣ ਨਹੀਂ ਹੋ ਸਕੀ। ਫਿਲਹਾਲ ਡਿਪਟੀ ਮੇਅਰ ਦੀ ਵੀ ਜੋ ਚੋਣ ਹੈ ਉਸ ਨੂੰ ਟਾਲ ਦਿੱਤਾ ਗਿਆ ਹੈ। ਬਹੁਮਤ ਸਾਬਤ ਨਾ ਹੋਣ ਕਾਰਨ ਇਹਨਾਂ ਚੋਣ ਨੂੰ ਮੁਲਤਵੀ ਕਰ ਦਿੱਤਾ ਗਿਆ। ਤਾਂ ਫਗਵਾੜਾ ਨਿਗਮ 'ਚ ਹਾਲਾਂਕਿ ਕਾਂਗਰਸ ਜੋ ਹੈ ਉਹ ਸਭ ਤੋਂ ਵੱਡੀ ਪਾਰਟੀ ਬਣੀ ਸੀ, ਪਰ ਫਿਲਹਾਲ ਬਹੁਮਤ ਨਾ ਹੋਣ ਦੇ ਕਰਕੇ ਜੋ ਚੋਣ ਹੈ ਉਹ ਮੁਲਤਵੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਫਗਵਾੜਾ ਦਾ ਮੇਅਰ ਦੀ ਚੋਣ ਫਿਲਹਾਲ ਨਹੀਂ ਹੋ ਸਕੀ। ਇਸ ਦੇ ਨਾਲ ਹੀ ਜੋ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਜੋ ਚੋਣ ਹੈ ਉਸ ਨੂੰ ਵੀ ਟਾਲ ਦਿੱਤਾ ਗਿਆ। ਹਾਲਾਂਕਿ ਇਹਨਾਂ ਚੋਣਾਂ ਦੇ ਵਿੱਚ ਜੋ ਕਾਂਗਰਸ ਹੈ ਉਹ ਸਭ ਤੋਂ ਵੱਡੀ ਪਾਰਟੀ ਬਣੀ ਸੀ, ਪਰ ਕਿਸੇ ਪਾਰਟੀ ਕੋਲ ਬਹੁਮਤ ਨਹੀਂ ਸੀ, ਜਿਸ ਦੇ ਕਰਕੇ ਇਸ ਚੋਣ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ, ਜਿਸ ਦੇ ਚੱਲਦੇ ਫਗਵਾੜਾ 'ਚ ਫਿਲਹਾਲ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਨਹੀਂ ਹੋ ਸਕੀ।
ਪੋਸਟਪੋਨ ਤਾਂ ਕਹਿੰਦੇ ਜੇ ਹਾਲਾਤ ਠੀਕ ਨਹੀਂ ਹੈਗੇ, ਤੇ ਹਾਲਾਤ ਤਾਂ ਵਧੀਆ ਸੀਗੇ, ਨਾ ਤਾਂ ਕੋਈ ਲੜਾਈ ਝਗੜਾ ਹੋਇਆ ਤੇ ਨਾ ਕਿਸੇ ਦਾ ਸਿਰ ਪਾਟਿਆ ਹੈਗਾ, ਠੀਕ ਹੈ, ਨਾ ਕੋਈ ਹੱਥੋਂ ਹੱਥੀ ਜਾਂ ਇੱਕ ਦੂਜੇ ਨੂੰ ਪਿਆ ਹੋਵੇ ਜੀ, ਕੋਈ ਇਸ ਤਰ੍ਹਾਂ ਦੇ ਕੋਈ ਹਾਲਾਤ ਨਹੀਂ ਹੋਏ। ਸ਼ਾਇਦ ਜਿਹੜੀ ਇਹ ਸਰਕਾਰ ਆ ਉਹਦੇ ਹਾਲਾਤ ਖਰਾਬ ਹੈਗੇ ਨੇ, ਠੀਕ ਹੈ ਨਾ, ਤੇ ਆਉਣ ਵਾਲੇ ਸਮੇਂ ਵਿੱਚ ਦੋ ਚਾਰ ਜਿਹੜੇ ਬੰਦੇ ਹੈਗੇ ਨੇ ਉਹ ਵੀ ਭੱਜ ਜਾਣਗੇ। ਤੋ ਇਸ ਕਰਕੇ ਇਹ ਤਾਂ ਕਰਾਉਣਾ ਹੀ ਪੈਣਾ, ਇਹ ਤਾਂ ਇਲੈਕਸ਼ਨ ਕਰਾਉਣੀ ਪੈਣੀ ਹੈਗੀ ਆ। ਔਰ ਮੈਂ ਤਾਂ ਇਹ ਫਗਵਾੜਾ ਵਾਸੀਆਂ ਦੀ ਮੈਂ ਕਹੂੰਗਾ ਵੀ ਮਾੜੀ ਕਿਸਮਤ ਹੈਗੀ ਹੈ ਕਿ ਉਹਨਾਂ ਨੂੰ ਹੋਰ ਵੇਟ ਕਰਨਾ ਪਿਆ।
ਹਾਲਾਂਕਿ ਇਸੇ ਮਾਮਲੇ 'ਚ ਬੀਜੇਪੀ ਨੇ ਆਪ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਇਹ ਕਿਹਾ ਕਿ ਪੰਜਾਬ 'ਚ ਆਪਰੇਸ਼ਨ ਝਾੜੂ ਚਲਾ ਰਹੀ ਹੈ ਆਮ ਆਦਮੀ ਪਾਰਟੀ ਹੈ, ਬੀਜੇਪੀ ਦਾ ਇਲਜ਼ਾਮ ਹੈ। ਨਾਲ ਹੀ ਉਹਨਾਂ ਕਿਹਾ ਕਿ ਆਪ ਬੀਜੇਪੀ ਦੇ ਕੌਂਸਲਰਾਂ ਨੂੰ ਧਮਕਾ ਰਹੀ ਹੈ, ਕੌਂਸਲਰਾਂ ਨੂੰ ਡਰਾ ਧਮਕਾ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਵਾਇਆ ਜਾ ਰਿਹਾ ਹੈ।
ਆਪਣੇ ਆਪ ਨੂੰ ਸਵੱਛ ਰਾਜਨੀਤੀ ਕਰਨ ਵਾਲੇ ਕਹਿਣ ਵਾਲੇ, ਆਮ ਆਦਮੀ ਪਾਰਟੀ ਦੀ ਰਾਜਨੀਤੀ ਕਰਨ ਵਾਲੇ, ਝੂਠ ਔਰ ਫਰੇਬ ਦੀ ਰਾਜਨੀਤੀ ਕਰਨ ਵਾਲੇ ਅੱਜ ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਝਾੜੂ ਚੱਲ ਰਿਹਾ ਹੈ। ਸਾਰੀਆਂ ਨੈਤਿਕ ਕਦਰਾਂ ਕੀਮਤਾਂ ਨੂੰ ਤਾਕ ਤੇ ਰੱਖ ਕੇ ਮਿਊਨਿਸਪਲ ਕਮੇਟੀਆਂ ਦੇ ਔਰ ਮਿਊਨਿਸਪਲ ਕਾਰਪੋਰੇਸ਼ਨਸ ਦੇ ਲੋਕਾਂ ਦਾ ਜੋ ਮਤ ਆਇਆ ਉਸ ਨੂੰ ਦਰਕਿਨਾਰ ਕਰਦੇ ਹੋਏ ਅੱਜ ਪੂਰੇ ਪੰਜਾਬ ਦੇ ਵਿੱਚ ਆਪਰੇਸ਼ਨ ਝਾੜੂ ਚੱਲ ਰਿਹਾ, ਜਿਹਦੇ ਵਿੱਚ ਸਰਕਾਰੀ ਤੰਤਰ ਦਾ ਦੁਰਉਪਯੋਗ, ਪੁਲਿਸ ਬਲ ਦਾ ਦੁਰਉਪਯੋਗ, ਔਰ ਇਹਨਾਂ ਦੇ ਨੇਤਾਵਾਂ ਔਰ ਮੰਤਰੀਆਂ ਦੁਆਰਾ ਵਿਰੋਧੀ ਧਿਰਾਂ ਦੇ ਜਿਹੜੇ ਮਿਊਨਿਸਪਲ ਕਾਉਂਸਲਰਸ ਚੁਣ ਕੇ ਆਏ ਨੇ, ਉਹਨਾਂ ਨੂੰ ਪ੍ਰਲੋਭਨ ਦੇ ਕੇ, ਲਾਲਚ ਦੇ ਕੇ, ਧਮਕਾ ਕੇ, ਡਰਾ ਕੇ, ਪਰਚੇ ਪਾ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਕੀਤਾ ਜਾ ਰਿਹਾ ਹੈ।
ਹੁਣ ਗੱਲ ਸਿਟੀ ਬਿਊਟੀਫੁਲ 'ਚ ਸਿਆਸੀ ਜੰਗ ਦੀ ਕਰਦੇ ਹਾਂ, ਜਿੱਥੇ 30 ਜਨਵਰੀ ਨੂੰ ਹੋਣ ਵਾਲੀ ਮੇਅਰ ਦੀ ਚੋਣ ਲਈ ਆਮ ਆਦਮੀ ਪਾਰਟੀ ਅਤੇ ਭਾਜਪਾ ਉਮੀਦਵਾਰਾਂ ਨੇ ਨਾਮਜ਼ਦਗੀ ਦਾਖਲ ਕੀਤੀ ਹੈ।
30 ਜਨਵਰੀ ਨੂੰ ਚੰਡੀਗੜ੍ਹ ਲਈ ਮੇਅਰ ਦੀ ਚੋਣ ਹੋਏਗੀ। ਮੇਅਰ ਭਾਵੇਂ ਆਮ ਆਦਮੀ ਪਾਰਟੀ ਦਾ ਬਣੇ ਜਾਂ ਫਿਰ ਭਾਜਪਾ ਦਾ, ਪਰ ਸਿਟੀ ਬਿਊਟੀਫੁਲ ਨੂੰ ਨਵਾਂ ਮੇਅਰ ਤਾਂ ਮਿਲੇਗਾ ਹੀ, ਕਿਉਂਕਿ ਆਪ ਨੇ ਮੌਜੂਦਾ ਮੇਅਰ ਕੁਲਦੀਪ ਕੁਮਾਰ ਤੇ ਦਾਅ ਖੇਡਣ ਦੀ ਥਾਂ ਤੇ ਪ੍ਰੇਮ ਲਤਾ ਨੂੰ ਉਮੀਦਵਾਰ ਬਣਾਇਆ ਹੈ, ਜਿਨ੍ਹਾਂ ਨੇ ਪਾਰਟੀ ਵਰਕਰਾਂ ਦੇ ਨਾਲ ਮਿਲ ਕੇ ਨਾਮਜ਼ਦਗੀ ਪੱਤਰ ਦਾਖਲ ਕੀਤੇ। ਉਧਰ ਇਸ ਵਾਰ ਵੀ ਕਾਂਗਰਸ ਆਪ ਨਾਲ ਮਿਲ ਕੇ ਹੀ ਮੇਅਰ ਦੀ ਚੋਣ ਲੜ ਰਹੀ ਹੈ। ਪਾਰਟੀ ਵੱਲੋਂ ਜਸਬੀਰ ਸਿੰਘ ਬੰਟੀ ਨੇ ਸੀਨੀਅਰ ਡਿਪਟੀ ਮੇਅਰ ਲਈ ਨੋਮੀਨੇਸ਼ਨ ਭਰੀ ਤਾਂ ਤਰੁਣਾ ਮਹਿਤਾ ਨੇ ਡਿਪਟੀ ਮੇਅਰ ਲਈ ਕਾਗਜ਼ ਫਾਈਲ ਕੀਤੇ ਤੇ ਚੰਡੀਗੜ੍ਹ ਕਾਂਗਰਸ ਪ੍ਰਧਾਨ HS Lucky ਨੇ ਜਿੱਤ ਦਾ ਦਾਅਵਾ ਕੀਤਾ।
मैं दोनों पार्टी गठबंधन की तरफ से पूरा दिल और दिमाग और तन मन धन से चंडीगढ़ के सभी शहरवासियों की मदद करूंगी। जितना भी मेरे से, मतलब मैं 24 घंटे पब्लिक के लिए अपने घर पे या ऑफिस में साथ दूंगी और किसी को भी मौका नहीं दूंगी कि भाई कोई भी काम नहीं हुआ।
30 जनवरी को हमारे तीनों जो साथी हैं वो जीतकर चंडीगढ़ के अंदर नगर निगम पर अपना परचम लहराएंगे और हमारा एक अच्छा साफ सुथरा स्वच्छ प्रशासन जो यहाँ पर देंगे और चंडीगढ़ की जनता को के जो काम है, रुके हुए काम है, उनको आगे बढ़ाने का काम करेंगे, विकास के काम करेंगे।
ਇਸੇ ਵਿਚਾਲੇ ਭਾਜਪਾ ਨੇ ਮੇਅਰ ਦੀ ਚੋਣ ਲਈ ਹੁੰਕਾਰ ਭਰੀ ਹੈ। ਹਰਪ੍ਰੀਤ ਕੌਰ ਬਬਲਾ ਨੂੰ ਮੈਦਾਨ 'ਚ ਉਤਾਰਿਆ ਹੈ, ਜਿਨ੍ਹਾਂ ਸੰਜੇ ਟੰਡਨ ਅਤੇ ਚੰਡੀਗੜ੍ਹ ਭਾਜਪਾ ਦੀ ਸਮੁੱਚੀ ਲੀਡਰਸ਼ਿਪ ਨਾਲ ਨੋਮੀਨੇਸ਼ਨ ਫਾਈਲ ਕੀਤੀ ਅਤੇ ਕਿਹਾ ਕਿ ਚੰਡੀਗੜ੍ਹ ਦਾ ਵਿਕਾਸ ਰੁਕਿਆ ਪਿਆ ਹੈ, ਇੱਕ ਸਾਲ ਤੋਂ ਸਿਰਫ ਸਿਆਸਤ ਕੀਤੀ ਜਾ ਰਹੀ ਹੈ ਤੇ ਉਮੀਦ ਹੈ ਕਿ ਕੌਂਸਲਰ ਆਪਣੀ ਆਵਾਜ਼ ਸੁਣ ਕੇ ਵੋਟ ਦੇਣਗੇ।
ਅਗਰ ਮੈਨੂੰ ਕੁਰਸੀ ਮਿਲਦੀ ਹੈ ਔਰ ਮੈਂ ਸ਼ਹਿਰ ਦਾ ਮਹਾਪੌਰ ਬਣਦੀ ਹਾਂ ਤੇ ਸਭ ਤੋਂ ਪਹਿਲਾਂ ਮੇਰਾ ਇਹੀ ਹੋਏਗਾ ਕਿ ਮੈਂ ਫੰਡਸ ਜ਼ਿਆਦਾ ਤੋਂ ਜ਼ਿਆਦਾ ਕਾਰਪੋਰੇਸ਼ਨ ਲਿਆ ਸਕਾਂ ਔਰ ਜਿਹੜੇ ਪੁਰਾਣੇ ਅਧੂਰੇ ਕੰਮ ਨੇ ਉਹ ਪੂਰੇ ਕਰ ਸਕਾਂ।
ਉਮੀਦਵਾਰਾਂ ਵੱਲੋਂ ਨੋਮੀਨੇਸ਼ਨ ਫਾਈਲ ਕਰਨ ਨੇ ਚੰਡੀਗੜ੍ਹ 'ਚ ਸਿਆਸੀ ਜੰਗ ਦੀ ਤਸਵੀਰ ਸਾਫ਼ ਕਰ ਦਿੱਤੀ ਹੈ। ਮੇਅਰ ਦੀ ਚੋਣ ਲਈ ਆਪ ਦੇ ਪ੍ਰੇਮ ਲਤਾ ਤੇ ਭਾਜਪਾ ਦੇ ਹਰਪ੍ਰੀਤ ਕੌਰ ਬਬਲਾ 'ਚ ਮੁਕਾਬਲਾ ਹੋਏਗਾ। ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਲਈ ਭਾਜਪਾ ਦੀ ਵਿਮਲਾ ਦੁਬੇ ਅਤੇ ਕਾਂਗਰਸ ਦੇ ਜਸਬੀਰ ਸਿੰਘ ਬੰਟੀ ਵਿਚਾਲੇ ਫਾਈਟ ਹੋਏਗੀ, ਜਦਕਿ ਡਿਪਟੀ ਮੇਅਰ ਦੀ ਜੰਗ 'ਚ ਭਾਜਪਾ ਦੇ ਲਖਬੀਰ ਸਿੰਘ ਤੇ ਕਾਂਗਰਸ ਦੇ ਤਰੁਣਾ ਮਹਿਤਾ ਆਹਮੋ ਸਾਹਮਣੇ ਹੋਣਗੇ।
ਜ਼ਿਕਰਯੋਗ ਹੈ ਕਿ ਮੇਅਰ ਦੀ ਚੋਣ ਹੋਣ ਤੋਂ ਪਹਿਲਾਂ ਹੀ ਇਹ ਮਾਮਲਾ ਕੋਰਟ ਦੀ ਦਹਿਲੀਜ਼ ਤੇ ਪਹੁੰਚ ਚੁੱਕਿਆ ਹੈ। ਮੌਜੂਦਾ ਮੇਅਰ ਕੁਲਦੀਪ ਕੁਮਾਰ ਨੇ 20 ਫਰਵਰੀ ਨੂੰ VOTING ਕਰਾਉਣ ਦੀ ਮੰਗ ਕਰਦਿਆਂ ਸੁਪਰੀਮ ਕੋਰਟ 'ਚ ਪਟੀਸ਼ਨ ਦਾਖਲ ਕੀਤੀ, ਜਿਸ ਨੂੰ ਮੰਨਣ ਤੋਂ ਇਨਕਾਰ ਕਰਦਿਆਂ ਅਦਾਲਤ ਨੇ ਕਿਹਾ ਕਿ ਚੋਣਾਂ ਹਾਈ ਕੋਰਟ ਵੱਲੋਂ ਤੈਅ ਤਰੀਕ ਦੇ ਮੁਤਾਬਿਕ 30 ਜਨਵਰੀ ਨੂੰ ਹੀ ਹੋਣਗੀਆਂ। ਚੰਡੀਗੜ੍ਹ ਨਗਰ ਨਿਗਮ 'ਚ ਭਾਜਪਾ ਦੇ 15, ਆਮ ਆਦਮੀ ਪਾਰਟੀ ਦੇ 13 ਅਤੇ ਕਾਂਗਰਸ ਦੇ 7 ਕੌਂਸਲਰ ਨੇ। ਪਿਛਲੀ ਵਾਰ 20 ਕਾਂਗਰਸ ਤੇ ਆਪ ਨੇ ਮਿਲ ਕੇ ਚੋਣ ਲੜੀ ਸੀ ਅਤੇ ਮੇਅਰ ਆਮ ਆਦਮੀ ਪਾਰਟੀ ਦਾ ਬਣਿਆ ਸੀ, ਜਦਕਿ ਕਾਂਗਰਸ ਦਾ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਬਣਾਇਆ ਗਿਆ ਸੀ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, news18 punjab.
ਅੱਗੇ ਜ਼ਿਕਰ ਕਰਦੇ ਹਾਂ ਸੂਬੇ ਦੀ ਵਿੱਤੀ ਹਾਲਤ ਦੀ, ਜੋ ਚਿੰਤਾ ਚ ਪਾਉਣ ਵਾਲੀ ਹੈ। ਨੀਤੀ ਆਯੋਗ ਨੇ 18 ਸੂਬਿਆਂ ਦੀ ਇੱਕ ਸੂਚੀ ਜਾਰੀ ਕੀਤੀ ਹੈ, ਜਿਸ 'ਚ ਪੰਜਾਬ ਨੂੰ ਸਭ ਤੋਂ ਅਖੀਰਲਾ ਸਥਾਨ ਮਿਲਿਆ ਹੈ।
ਪੰਜਾਬੀ ਹਰ ਪਾਸੇ ਲੋਹਾ ਮਨਵਾਉਂਦੇ ਨੇ, ਭਾਵੇਂ ਉਹ ਆਪਣੇ ਦੇਸ਼ ਭਾਰਤ 'ਚ ਹੋਣ ਤੇ ਚਾਹੇ ਵਿਦੇਸ਼ 'ਚ। ਪਰ ਨੀਤੀ ਆਯੋਗ ਦੀ ਇੱਕ ਅਜਿਹੀ ਰਿਪੋਰਟ ਸਾਹਮਣੇ ਆਈ ਹੈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। 18 ਸੂਬਿਆਂ 'ਚ ਪੰਜਾਬ ਦੀ ਹਾਲਤ ਇੰਨੀ ਮਾੜੀ ਹੈ ਕਿ ਉਹ ਇਸ ਸੂਚੀ 'ਚ ਸਭ ਤੋਂ ਹੇਠਾਂ 18ਵੇਂ ਨੰਬਰ ਤੇ ਹੈ। ਦਰਅਸਲ 2022-23 ਦੇ ਵਿੱਤੀ ਸਾਲ ਦੇ ਆਧਾਰ ਤੇ ਨੀਤੀ ਆਯੋਗ ਨੇ ਫਿਸਕਲ ਹੈਲਥ ਇੰਡੈਕਸ 2025 ਜਾਰੀ ਕੀਤਾ ਹੈ, ਜਿਸ 'ਚ ਸਭ ਤੋਂ ਚੰਗੀ ਵਿੱਤੀ ਹਾਲਤ ਦੇ ਨਾਲ ਓਡੀਸ਼ਾ ਪਹਿਲੇ, ਛੱਤੀਸਗੜ੍ਹ ਦੂਜੇ, ਗੋਆ ਤੀਜੇ, ਝਾਰਖੰਡ ਚੌਥੇ, ਗੁਜਰਾਤ ਪੰਜਵੇਂ, ਮਹਾਰਾਸ਼ਟਰ ਛੇਵੇਂ ਸਥਾਨ ਤੇ ਹੈ, ਜਦਕਿ ਉੱਤਰ ਪ੍ਰਦੇਸ਼ ਸੱਤਵੇਂ, ਤੇਲੰਗਾਨਾ ਅੱਠਵੇਂ, ਮੱਧ ਪ੍ਰਦੇਸ਼ ਨੌਵੇਂ, ਕਰਨਾਟਕ 10ਵੇਂ, ਤਾਮਿਲਨਾਡੂ 11ਵੇਂ, ਰਾਜਸਥਾਨ 12ਵੇਂ ਸਥਾਨ ਤੇ ਹੈ ਅਤੇ ਬਿਹਾਰ 13ਵੇਂ, ਹਰਿਆਣਾ 14ਵੇਂ, ਕੇਰਲ 15ਵੇਂ, ਬੰਗਾਲ 16ਵੇਂ, ਆਂਧਰਾ ਪ੍ਰਦੇਸ਼ 17ਵੇਂ ਅਤੇ ਪੰਜਾਬ 18ਵੇਂ ਨੰਬਰ ਤੇ ਹੈ। ਵਿੱਤੀ ਹਾਲਤ 'ਚ ਪੰਜਾਬ ਅਖੀਰਲੇ ਨੰਬਰ ਤੇ ਆਇਆ ਤਾਂ ਸੂਬੇ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਇਸ ਦੇ ਲਈ ਕੇਂਦਰ ਦੀ GST ਪ੍ਰਣਾਲੀ ਨੂੰ ਜ਼ਿੰਮੇਵਾਰ ਠਹਿਰਾਇਆ।
2017 ਦੇ ਅੰਦਰ GST ਪ੍ਰਣਾਲੀ ਲਾਗੂ ਹੁੰਦੀ ਆ ਔਰ ਉਸ ਤੋਂ ਬਾਅਦ ਹਾਲਾਤ ਸੂਬੇ ਦੇ ਕਾਫੀ ਜ਼ਿਆਦਾ ਜਿਹੜੇ ਖਰਾਬ ਹੋਏ ਨੇ, ਕਿ ਉਹਦੇ ਲਈ ਅਸੀਂ ਮੰਗ ਕੀਤੀ ਸੀ ਕਿ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਉਂਕਿ GST 5 ਸਾਲ ਕੰਪਨਸੇਸ਼ਨ ਦੇ ਉੱਤੇ ਚੱਲਿਆ, 5 ਸਾਲ ਉਹ 14% ਦੀ ਗਰੋਥ ਦੇ ਨਾਲ ਕੰਪਨਸੇਸ਼ਨ ਦਿੰਦੇ ਰਹੇ, ਤਾਂ ਹੁਣ ਉਹ ਕੰਪਨਸੇਸ਼ਨ ਬੰਦ ਹੋਣ ਤੋਂ ਬਾਅਦ ਜਿਹੜੀ ਆ ਸਥਿਤੀ ਕਾਫੀ ਗੰਭੀਰ ਹੋਈ ਹੈ ਕਿ ਪਰ ਲੇਕਿਨ ਅਸੀਂ ਪੰਜਾਬ ਦਾ ਜਿਹੜਾ ਸਾਡਾ ਆਪਦਾ ਮਾਲੀਆ ਉਹਨੂੰ ਵਧਾਉਣ 'ਚ ਸਫਲ ਹੋਇਆਂਗੇ।
ਸੂਬੇ ਦੀ ਆਰਥਿਕ ਹਾਲਤ ਨੂੰ ਲੈ ਕੇ ਵਿਰੋਧੀਆਂ ਨੇ ਚਿੰਤਾ ਜਤਾਈ ਤੇ ਨਾਲ ਹੀ ਸਰਕਾਰ ਤੇ ਸਵਾਲ ਵੀ ਖੜੇ ਕੀਤੇ।
ਜਿਹੜਾ ਪੰਜਾਬ ਦੀ ਫਿਸਕਲ ਹੈਲਥ ਹੈ, ਮਤਲਬ ਜਿਹੜਾ ਪੰਜਾਬ ਦਾ ਮਾਲੀਆ ਹੈ, ਉਹ ਇੰਨਾ ਘਟ ਗਿਆ ਕਿ 18 ਸੂਬਿਆਂ ਦੇ ਵਿੱਚ ਪੰਜਾਬ 18ਵੇਂ ਨੰਬਰ ਤੇ ਪਹੁੰਚ ਗਿਆ, ਕਿਉਂਕਿ ਪੰਜਾਬ ਨੂੰ ਤਾਂ ਆਮ ਆਦਮੀ ਪਾਰਟੀ ਨੇ ਇੱਕ ਪਲੇਟਫਾਰਮ ਦੇ ਤੌਰ ਤੇ ਵਰਤਿਆ, ਪੰਜਾਬ ਦੇ ਖਜ਼ਾਨੇ ਤੇ ਬੋਝ ਪਾਉਂਦੇ ਰਹੇ। ਪੰਜਾਬ ਦੀ ਬਿਹਤਰੀ ਲਈ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੁਝ ਨਹੀਂ ਕੀਤਾ।
67.8 ਔਰ ਕਿੱਥੇ 10.7। ਇਹਨਾਂ ਬੇਈਮਾਨਾਂ ਦੀ ਸਰਕਾਰ ਨੇ, ਕੱਟੜ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੀ ਸਰਕਾਰ ਨੇ ਅੱਜ ਪੰਜਾਬ ਨੂੰ ਰੋਲ ਕੇ ਰੱਖ ਦਿੱਤਾ, ਪੰਜਾਬ ਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਨਾ ਇਹਨਾਂ ਕੋਲੋਂ ਸਰਕਾਰ ਚਲਾਣੀ ਆਉਂਦੀ ਹੈ, ਨਾ ਸਰਕਾਰ ਚਲਾਣਾ ਸਿੱਖਣਾ ਜਾਣਦੇ ਨੇ।
ਕਾਬਲੇ ਗੌਰ ਹੈ ਕਿ ਇਸ ਲਿਸਟ 'ਚ 18 ਸੂਬੇ ਇਸ ਲਈ ਨੇ ਕਿਉਂਕਿ ਬਾਕੀ ਸੂਬਿਆਂ ਨੂੰ ਸਪੈਸ਼ਲ ਸੂਬਿਆਂ ਦਾ ਦਰਜਾ ਹਾਸਲ ਹੈ ਅਤੇ ਉਹਨਾਂ ਨੂੰ ਕੇਂਦਰ ਤੋਂ ਵਿਸ਼ੇਸ਼ ਪੈਕੇਜ ਮਿਲਦੇ ਨੇ। Bureau report, news 18।